ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਚੈਨਲ ਤੇ ਬਾਈ ਜੀ ਨਵੇਂ ਆਏ ਆ ਤਾਂ ਮੇਕ ਸ਼ੋਰ ਕਰ ਲਿਓ ਵੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਵੇ। ਸਬਸਕ੍ਰਾਈਬ ਕਰਨ ਦੇ ਨਾਲ, ਤੁਹਾਡੇ ਮੋਟੀਵੇਸ਼ਨ ਦੇ ਨਾਲ ਆਪਾਂ ਨੂੰ ਜਿਹੜੀਆਂ ਹੋਰ ਵੀਡੀਓ ਇਦਾਂ ਦੀਆਂ ਬਣਾਉਣ ਦਾ ਜਿਹੜਾ ਹੌਸਲਾ ਮਿਲਦਾ, ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਿਸੇ ਟਾਈਮ ਬਾਈ ਜੀ ਆਪਾਂ ਵਿਰੋਧ ਕਰਦੇ ਹੁੰਦੇ ਸੀ ਪੰਜਾਬੀ ਇੰਡਸਟਰੀ ਦੇ ਗਾਇਕਾਂ ਦਾ। ਆਪਾਂ ਹਮੇਸ਼ਾ ਹੀ ਇਸ ਤਰ੍ਹਾਂ ਦਾ ਵਿਰੋਧ ਕਰਦੇ ਰਹਿੰਦੇ ਸੀਗੇ ਵੀ ਯਾਰ ਜਿਹੜੇ ਜ਼ਿਆਦਾਤਰ ਗਾਇਕ ਆ ਉਹ ਨਵੀਂ ਪੀੜ੍ਹੀ ਨੂੰ ਗੈਂਗਸਟਰਵਾਦ ਵਾਲੇ ਪਾਸੇ ਨੂੰ ਭੇਜ ਰਹੇ ਆ, ਅਸ਼ਲੀਲਤਾ ਵਾਲੇ ਪਾਸੇ ਨੂੰ ਭੇਜ ਰਹੇ ਆ, ਗਲਤ ਸੇਧ ਦੇ ਰਹੇ ਆ। ਤੇ ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਉਹੀ ਚੀਜ਼ਾਂ ਜਿਹੜੀਆਂ ਪੰਜਾਬ ਦੇ ਜ਼ਿਆਦਾਤਰ ਏਜੰਟ ਕਰ ਰਹੇ ਆ, ਜਿਹੜੇ ਕਿ ਐਜੂਕੇਸ਼ਨ ਏਜੰਟ ਹੈਗੇ ਆ, ਜਵਾਕਾਂ ਨੂੰ ਬਾਹਰ ਭੇਜਣ ਦੇ ਵਿੱਚ ਜਿਹੜੇ ਸਹਾਇਤਾ ਕਰਦੇ ਆ। ਮੋਸਟਲੀ ਜਿਹੜੇ ਨਾਮੀ ਏਜੰਟ ਹੈਗੇ ਆ, ਉਹਨਾਂ ਦੁਆਰਾ ਆ ਸਕਰੀਨਸ਼ਾਟ ਵਿੱਚ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਇੱਕ ਵੀਜ਼ੇ ਨੂੰ ਪ੍ਰਮੋਟ ਕੀਤਾ ਜਾਂਦਾ, ਜਿਹਦੇ 'ਚ ਕਹਿ ਰਹੇ ਆ ਵੀ ਅਸੀਂ ਗਰਲਫ੍ਰੈਂਡ ਤੇ ਬੁਆਏਫ੍ਰੈਂਡ ਦਾ ਵੀਜ਼ਾ ਲਵਾ ਦਿਆਂਗੇ। ਤੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਹੈਗੇ ਆ ਵੀ ਸਾਡੇ ਜਵਾਕਾਂ ਨੂੰ, ਸਾਡੇ ਬੱਚਿਆਂ ਨੂੰ ਕਿਹੜੇ ਪਾਸੇ ਭੇਜਣ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਆ ਇਹ, ਹਨਾ। ਤੇ ਕਿਸੇ ਟਾਈਮ ਬਾਈ ਜੀ ਇਹਨਾਂ ਏਜੰਟਾਂ ਦਾ ਵੀ ਵਿਰੋਧ ਕਰਨਾ ਪਊਗਾ, ਕਿਉਂਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ, ਇਸ ਹਫ਼ਤੇ ਨੂੰ ਜਾਂਦੇ ਨੂੰ ਅੱਜ ਤੀਜਾ ਕੁ ਦਿਨ ਹੈਗਾ, ਤੇ ਇੱਕ ਹਫ਼ਤੇ ਦੇ ਵਿੱਚ ਲਗਭਗ ਦੋ ਜਿਹੜੀਆਂ ਖਬਰਾਂ ਮੇਰੇ ਸਾਹਮਣੇ ਆਈਆਂ। ਚਲੋ ਹਜੇ ਤਾਂ ਹੋਰ ਵੀ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਹੋਣਗੀਆਂ ਉਹ ਖਬਰਾਂ ਜਿਹੜੀਆਂ ਹਜੇ ਮੇਰੇ ਸਾਹਮਣੇ ਆਈਆਂ। ਇੱਕ ਹਫ਼ਤੇ ਦੇ ਵਿੱਚ ਦੋ ਖਬਰਾਂ, ਦੋਵੇਂ ਕੁੜੀਆਂ ਬਾਈ ਕੈਨੇਡਾ ਆਈਆਂ ਤੇ ਕੈਨੇਡਾ ਆ ਕੇ ਆਪਦੇ ਜਿਹੜਾ ਪਤੀ ਨੂੰ ਉਹ ਹੁਣ ਕੈਨੇਡਾ ਨਹੀਂ ਬੁਲਾ ਰਹੀਆਂ। ਤੇ ਇੱਕ ਕੁੜੀ ਬਾਈ ਜੀ ਯੂਕੇ ਦਾ ਕੇਸ ਆਇਆ। ਯੂਕੇ ਦੇ ਵਿੱਚ ਜਾ ਕੇ ਕੁੜੀ ਹੈ ਜਿਹੜੀ ਉਹਨੇ ਆਪਦੇ ਹਸਬੈਂਡ ਨੂੰ ਜਿਹੜਾ ਬੁਲਾਉਣ ਤੋਂ ਮਨਾ ਕਰਤਾ, ਜਿਹਦੇ ਕਾਰਨ ਜਵਾਕ ਆ ਸੁਸਾਈਡ ਕਰ ਗਿਆ। ਤੇ ਉਹਦਾ ਬਾਪੂ ਆ ਬਾਈ, ਉਹਦੇ ਦੱਸਣ ਮੁਤਾਬਕ 2 ਕੁ ਕਿੱਲੇ ਸੀ, ਉਹ ਵੀ ਉਹਨਾਂ ਨੇ ਵੇਚ ਕੇ ਜਿਹੜੀ ਕੁੜੀ ਉਹ ਯੂਕੇ ਭੇਜੀ ਸੀ। ਤੇ ਇੱਕ ਬਾਈ ਜੀ ਆਹ ਸਕਰੀਨਸ਼ਾਟ ਤੁਸੀਂ ਚੈੱਕ ਕਰ ਸਕਦੇ ਹੋ ਵੀ ਕੁੜੀ ਕੈਨੇਡਾ ਆਈ ਆ, ਕੈਨੇਡਾ ਆਉਣ ਤੋਂ ਬਾਅਦ ਕਿੱਦਾਂ ਦੇਖ ਸਕਦੇ ਹੋ ਤੁਸੀਂ ਸਕਰੀਨਸ਼ਾਟ ਦੇ ਵਿੱਚ ਕਿੱਦਾਂ ਜਿਹੜੀ ਉਹ ਨਾ ਬੁਲਾਉਣ ਤੋਂ ਜਿਹੜੀ ਉਹ ਮਨਾ ਕਰ ਰਹੀ ਹੈ, ਕਹਿ ਰਹੀ ਹੈ ਵੀ ਮੇਰੇ ਤਾਂ ਮਾਪਿਆਂ ਨੇ ਜਿਹੜਾ ਜਵਾਬ ਦੇਤਾ ਬੁਲਾਉਣ ਤੋਂ ਤੇ ਮੈਂ ਤਾਂ ਕਿਸੇ ਹੋਰ ਨੂੰ ਲਾਈਕ ਕਰਦੀ ਹਾਂ, ਹਨਾ। ਇਦਾਂ ਦੀਆਂ ਗੱਲਾਂ ਬਾਈ ਜੀ ਇਹਨਾਂ ਏਜੰਟਾਂ ਦੇ ਵਿੱਚੋਂ ਹੀ ਨਿਕਲ ਕੇ ਮੂਹਰੇ ਆਉਂਦੀਆਂ, ਜਦੋਂ ਤੁਸੀਂ ਜਵਾਕਾਂ ਨੂੰ ਇਸ ਸਾਈਡ ਨੂੰ ਭੇਜੋਗੇ, ਕਿਉਂਕਿ ਨਿਆਣੀ ਮੱਤ ਹੁੰਦੀ ਹੈ ਜੀ, ਪਲੱਸ 2 ਕੀਤੀ ਹੁੰਦੀ ਹੈ। ਬਾਕੀ ਆਪਾਂ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਵਾਰ-ਵਾਰ ਕਹਿੰਦੇ ਆ ਬਾਈ ਜੀ, ਇਹ ਕੰਟਰੀਆਂ ਰਿਸ਼ਤਿਆਂ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੰਦੀਆਂ। ਇਸ ਕੰਟਰੀਆਂ ਦੇ ਵਿੱਚ ਰਿਸ਼ਤਿਆਂ ਨਾਲੋਂ ਪਹਿਲਾਂ ਜਿਹੜੇ ਡਾਲਰਾਂ ਨੂੰ ਜਿਹੜੀ ਮਹੱਤਤਾ ਦਿੱਤੀ ਜਾਂਦੀ ਹੈ। ਸੋ ਕੋਸ਼ਿਸ਼ ਕਰੋ ਬਾਈ ਜੀ, ਜੇ ਤੁਹਾਡੇ 'ਚ ਆਪਦੇ 'ਚ ਕੋਈ ਦਮ ਹੈਗਾ ਤਾਂ ਤੁਸੀਂ ਆਪਦੇ ਬੱਚੇ ਨੂੰ ਆਪਦੇ ਦਮ ਤੇ ਭੇਜ ਦਿਓ। ਤੇ ਪਰ ਆਹ ਜਿਹੜਾ ਸਪਾਊਜ਼ ਵੀਜ਼ੇ ਵਾਲੇ ਦੇ ਚੱਕਰਾਂ ਦੇ ਵਿੱਚ ਜੇ ਪੈਣਾ ਵੀ ਹੈਗਾ ਤਾਂ ਬਾਈ ਜੀ ਆਪਦੀ ਪਰਸਨਲ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ, ਜਿੱਥੇ ਤੁਹਾਨੂੰ ਬਲੀਵ ਹੋਵੇ, ਜਿੱਥੇ ਕੋਈ ਚਾਰ ਜਣੇ ਮਗਰ ਕਹਿਣ ਵਾਲੇ ਹੋਣ, ਕੁੜੀ ਨੂੰ ਸਮਝਾਉਣ ਵਾਲੇ ਹੋਣ, ਮਾਂ ਪਿਓ ਸਮਝਾਉਣ ਵਾਲਾ ਹੋਵੇ, ਤਾਂ ਜ਼ਰੂਰ ਪੈਸੇ ਲਾਓ ਬਾਈ ਜੀ, ਨਹੀਂ ਤਾਂ ਇਹਨਾਂ ਦੋ ਕੇਸਾਂ ਵਾਂਗੂ ਹੁਣ ਇੱਕ ਆ ਜਿਵੇਂ ਕੁੜੀ ਮੁੰਡੇ ਦੀ ਜਿਹੜੀ ਮਾਂ ਕਹਿ ਰਹੀ ਹੈ ਵੀ ਮੇਰਾ ਜਵਾਕ ਆ ਜਿਹੜਾ ਉਹ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ, ਕਿਤੇ ਕਿਤੇ ਕੰਮ ਕਰਦਾ, ਵੀ ਅਸੀਂ ਤਾਂ ਗੋਲਡ ਲੋਨ ਲੈ ਕੇ ਜਿਹੜਾ ਭੇਜਿਆ ਸੀ। ਚਲੋ ਇਹ ਗੱਲਾਂ ਬਾਈ ਜੀ ਹੋਣੀਆਂ ਆਮ ਹੀ ਬਣ ਚੁੱਕੀ ਅੱਜ ਕੱਲ੍ਹ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਦੋਸ਼ ਇਹਨਾਂ ਇਮੀਗ੍ਰੇਸ਼ਨ ਏਜੰਟਾਂ ਦਾ ਵੀ ਆ। ਤੁਸੀਂ ਜਿਹੜਾ ਹੋ ਸਕਦਾ ਵੀ ਉਹ ਏਜੰਟ ਤੁਹਾਡੀ ਫਾਈਲ ਨਾ ਲਾਵੇ ਜਿਹੜੇ ਨੇ ਸਪਾਊਜ਼ ਵੀਜ਼ਾ ਲਾਇਆ, ਪਰ ਦੂਸਰੇ ਏਜੰਟ ਤੋਂ ਅਗਲਾ ਕਹਿ ਦਿੰਦਾ ਵੀ ਬਾਈ ਜੀ ਆਪਾਂ ਤਾਂ ਵੀਜ਼ਾ ਲਵਾਉਣੇ ਆ ਵੀ ਆਪਦੇ ਬੁਆਏਫਰੈਂਡ ਦਾ, ਹਨਾ। ਇਦਾਂ ਦੀਆਂ ਗੱਲਾਂ ਬਾਈ ਜੀ ਨਿਕਲ ਕੇ ਸਾਹਮਣੇ ਆਉਂਦੀਆਂ। ਸੋ ਇਹ ਕੰਟਰੀਆਂ ਬਾਈ ਜੀ, ਜੇ ਤੁਸੀਂ ਸਪਾਊਜ਼ ਵੀਜ਼ੇ ਤੇ ਆਉਣਾ ਚਾਹੁੰਦੇ ਆ ਤਾਂ ਕੋਸ਼ਿਸ਼ ਕਰੋ ਵੀ ਇਦਾਂ ਦੇ ਝੰਜਟਾਂ ਦੇ ਵਿੱਚ ਨਾ ਪਿਓ, ਕਿਉਂਕਿ ਹੁਣ ਇਹਨਾਂ ਕੰਟਰੀਆਂ ਦੇ ਵਿੱਚ ਉਦਾਂ ਦੀ ਸਿਚੁਏਸ਼ਨ ਰਹਿ ਨਹੀਂ ਗਈ ਹੈਗੀ। ਇੱਥੇ ਮੋਸਟਲੀ ਕੁੜੀਆਂ ਆ ਕੇ, ਮੇਰੇ ਨੋਨ ਦੇ ਵਿੱਚ ਵੀ ਧਿਆਨ ਦੇ ਵਿੱਚ ਹੈਗੀਆਂ ਜਿਹੜੀਆਂ ਮੋਸਟਲੀ ਕੁੜੀਆਂ ਜਿਹੜੀਆਂ ਆ ਕੇ ਉਹ ਰਿਸ਼ਤਿਆਂ ਤੋਂ ਜਵਾਬ ਦੇ ਰਹੀਆਂ। ਸੋ ਆਪਦਾ ਪੈਸਾ ਤੇ ਆਪਦਾ ਸਮਾਂ ਬਾਈ ਜੀ ਸੰਭਾਲ ਕੇ ਰੱਖੋ, ਇਹਨੂੰ ਵੇਸਟ ਨਾ ਕਰੋ ਤੇ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।